ਗੁਨ ਗੋਬਿੰਦ ਗਾਇਓ ਨਹੀਂ ਮੈਂ ਅਕਾਰਤ ਕੀਨਾ ਕੋਹ ਨਾਨਕ ਹਰ ਪਜ ਮਨਾ ਚਹਿ ਬਿਦ ਜਲ ਕੋ ਮੀਨ ਦੇਖਿਆ ਨ ਸਿਓ ਕਾਹੇ ਰਚਿਓ ਮਿਮਖ ਨਾ ਹੋਏ ਉਦਾਸ ਕੋਹ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ रातन कहो नानक पज मना औद जात है बीत विरुद्ध नहीं काल पहुचो कहो नानक नर बाबरे न पज भगव